ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਮੈਨੂੰ ਕਈ ਭਰਾਵਾਂ ਦੇ ਮੈਸੇਜ ਆਏ ਸੀਗੇ, ਬਾਈ ਜੀ ਜਿਹੜਾ ਤੁਸੀਂ ਵੀ ਮੁਰਗਿਆਂ ਵਾਸਤੇ ਬਣਾਇਆ ਹੈਗਾ ਵੀ ਕਿੰਨੇ ਬਾਈ ਕਿੰਨੇ ਦਾ ਤੇ ਕਿੰਨੀ ਮੁਰਗੀ ਰਹਿ ਸਕਦੀ ਆ, ਉਹ ਤੁਹਾਨੂੰ ਅੱਜ ਆਪਾਂ ਦਿਖਾਉਣੇ ਆ ਸਾਰਾ ਵਿਸਥਾਰ ਨਾਲ। ਬਾਈ ਜੀ ਇਹ ਪੰਦਰਾਂ ਫੁੱਟ ਗਾਹਾਂ ਨੂੰ ਆ ਤੇ ਤੀਹ ਫੁੱਟ ਆਏ ਨੂੰ ਆ। ਤੀਹ ਫੁੱਟ ਚੌੜਾਈ ਇਹਦੀ ਤੇ ਪੰਦਰਾਂ ਫੁੱਟ ਆਏ ਲੰਬਾਈ ਆ। ਤੇ ਆਪਾਂ ਇਹ ਦੋ ਬਣਾਏ ਹੋਏ ਹੈਗੇ ਪਾਰਟ, ਪੰਦਰਾਂ ਬਾਏ ਪੰਦਰਾਂ ਇੱਧਰ ਆਪਣਾ, ਪੰਦਰਾਂ ਬਾਏ ਪੰਦਰਾਂ ਉੱਧਰ ਆ। ਇਹ ਦੋ ਆਪਾਂ ਤਾਂ ਬਣਾਏ ਸੀ, ਕਈ ਵਾਰੀ ਆਪਾਂ ਕੋਈ ਨਵਾਂ ਜਾਨਵਰ ਲੈ ਕੇ ਆਉਣੇ ਆ, ਕਈ ਵਾਰੀ ਕੋਈ ਉਹਨਾਂ 'ਚ ਢਿੱਲਾ ਮੱਠਾ ਹੋ ਜਾਂਦਾ ਵੀ ਉਹਨਾਂ ਦਾ ਟਰੀਟਮੈਂਟ ਕਰਾਇਆ ਜਾਂਦਾ ਅੱਡੋ ਅੱਡ। ਜੇ ਆਪਾਂ ਕੋਈ ਨਵਾਂ ਜਾਨਵਰ ਲਿਆ ਕੇ ਸਾਰਿਆਂ 'ਚ ਛੱਡ ਦਿੰਦੇ ਆ, ਕਈ ਵਾਰੀ ਉਹਨਾਂ 'ਚ ਕੋਈ ਢਿੱਲਾ ਢੁੱਲਾ ਹੁੰਦਾ ਵੀ ਉਹ ਦੂਜਿਆਂ ਨੂੰ ਵੀ ਬਿਮਾਰ ਕਰ ਦਿੰਦਾ। ਇਹ ਆਪਾਂ ਆਪਦਾ ਹੀ ਮਾੜਾ ਜਿਹਾ ਵੀ ਫਾਰਮ ਫੂਰਮ ਵਿਜ਼ਿਟ ਕੀਤੇ ਸੀਗੇ, ਉਹਨਾਂ ਦੇ ਬਣਾਏ ਹੋਏ ਸੀ, ਆਪਾਂ ਉਸ ਹਿਸਾਬ ਨਾਲ ਵੀ ਬਸ ਬਣਾਇਆ ਗਾ। ਤੇ ਆਪਣੇ ਦੋ ਦੋ ਆਹ ਲੱਗੇ ਆ, ਦੋ ਪਾਣੀ ਵਾਲੇ ਲੱਗੇ ਹੋਏ ਆ ਤੇ ਕ੍ਰੇਟ ਰੱਖੇ ਹੋਏ ਆ ਆਪਾਂ ਅੰਡਿਆਂ ਵਾਸਤੇ। ਇਹ ਆਪਣਾ ਮੁਰਗੀ ਸਾਰੀ ਪੁਰਾਣੀ ਹੈ ਜਿਹੜੀ ਆਪਾਂ ਪਹਿਲਾਂ ਲਿਆਂਦੀ ਹੋਈ ਸੀਗੀ, ਹੁਣ ਤੁਹਾਨੂੰ ਮੈਂ ਪਰਲੀ ਦਿਖਾਉਣਾ। ਆਹ ਮੁਰਗੀ ਆਪਣੀ ਸਾਰੇ ਆਂਡੇ ਤੇ ਆ ਇਹ। ਇਹ ਆਪਣਾ ਦੂਜਾ ਪਾਰਟ ਆ ਗਿਆ ਉਧਰੋਂ। ਆਹ ਮੁਰਗੀ ਆਪਾਂ ਸਾਰੀ ਬਾਅਦ ਚ ਲਿਆਂਦੀ ਸੀ। ਇਹਦੇ 'ਚ ਆਪਣੇ ਕੋਲੇ ਆ ਮੁਰਗੇ ਵੱਧ ਆ, ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਹੋਏ ਮੁਰਗੇ ਆਪਾਂ ਦੇ ਦਾਂਗੇ। ਮਾੜਾ ਮੋਟਾ ਇਹ ਤੰਗ ਵੀ ਕਰਦੇ ਮੁਰਗੀਆਂ ਨੂੰ। ਤੇ ਆਹ ਆਪਾਂ ਮੈਨੂੰ ਕਿਸੇ ਵੀਰ ਭਰਾ ਨੇ ਮੈਸੇਜ ਕਰਿਆ ਸੀਗਾ ਬਈ ਇਹਨਾਂ ਵਾਸਤੇ ਗ੍ਰੇਟ ਲਾ। ਪਹਿਲਾਂ ਐਂ ਹੀ ਖੁੰਝਾਂ 'ਚ ਹੀ ਦੇ ਦਿੰਦੇ ਸੀ ਆਂਡੇ, ਗ੍ਰੇਟਾਂ ਦਾ ਬਣਿਆ ਨਹੀਂ ਮੇਰਾ ਯਾਰ, ਧੁੰਦ ਧੁੰਦ ਬੜੀ ਪੈਂਦੀ ਸੀਗੀ, ਬਾਜ਼ਾਰ ਜਾਇਆ ਨਹੀਂ ਗਿਆ। ਫਿਰ ਆਪਾਂ ਐਂ ਬਣਾਤਾ, ਆਪਣੇ ਕੋਲ ਪਿਆ ਸੀ ਇੱਟਾਂ ਉੱਟਾਂ ਜਿਹੀਆਂ। ਤੇ ਹੁਣ ਇਹਦੇ 'ਚ ਸਾਰੀਆਂ ਮੁਰਗੀਆਂ ਆਪਣੀਆਂ ਇਹਦੇ 'ਚ ਵੜ ਜਾਂਦੀਆਂ ਪੰਜ ਪੰਜ ਛੇ ਛੇ, ਤੇ ਸਾਰੀਆਂ ਮੁਰਗੀਆਂ ਆਪਣੀਆਂ ਇਹ 'ਚ ਆਂਡੇ ਉਂਡੇ ਦਿੰਦੀਆਂ। ਮੁਰਗੀ ਦੇਖੋ ਵੀਰੇ, ਨਿੱਕੀ ਜਿਹੀ ਮੁਰਗੀ ਆ, ਸਾਰੀ ਆਂਡੇ ਤੇ ਆ, ਪਿਓਰ ਆਰ ਆਈ ਆਰ ਇਹ। ਤੁਹਾਨੂੰ ਦਿਖਾਉਣੇ ਆ ਵਿੱਚ ਕੋਈ ਆਂਡਾ ਉਂਡਾ ਪਿਆ ਹੋਇਆ ਤਾਂ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਆ ਬੈਠੀ, ਫੇਰ ਹੀ ਦਿਖਾਵਾਂਗੇ ਤੁਹਾਨੂੰ ਕੋਈ ਨਾ। ਮੁਰਗੇ ਆਪਣੇ ਕੋਲੇ ਬਲੈਕ ਆਸਟਰੋਨਾਟ ਦੇ ਆ ਤੇ ਮੁਰਗੀ ਆਰ ਆਈ ਆਰ ਮਿਕਸ ਬਰੀਡ ਆਪਣੀ।
ਪਹਿਲੀ ਵਾਰ ਆਪਾਂ ਹਲੇ ਕੰਮ ਸ਼ੁਰੂ ਕੀਤਾ। ਜਿਵੇਂ ਜਿਵੇਂ ਆਪਾਂ ਗਾਹਾਂ ਵਧਾਂਗੇ, ਉਵੇਂ ਉਵੇਂ ਆਪਾਂ ਜਾਨਵਰ ਬਰੀਡ ਰੱਖਾਂਗੇ ਆਪਾਂ ਇਕੱਠੀ। ਜਿਵੇਂ ਹੁਣ ਇਧਰ ਆਰ ਆਈ ਆਰ ਆ, ਮੈਨੂੰ ਮੁਰਗੇ ਨਹੀਂ ਮਿਲੇ, ਆਪਣੇ ਕੋਲ ਮੁਰਗੇ ਆਪਦੇ ਸੀਗੇ, ਉਹ ਇਹ ਰੱਖ ਤੇ। ਨਹੀਂ, ਮੇਰੀ ਰਾਏ ਸੀਗੀ ਵੀ ਚੱਲ ਇਹਨਾਂ 'ਚੋਂ ਇਹੀ ਆਰ ਆਈ ਆਰ ਦੇ ਹੁਣ ਮੁਰਗੇ ਤੇ ਪਰਲੇ ਪਾਸੇ ਬਲੈਕ ਆਸਟਰਲੋਪ ਦੇ ਆਪਾਂ ਨੂੰ ਉਹ ਨਹੀਂ ਮਿਲੀ, ਮੁਰਗੀ ਨਹੀਂ ਮਿਲੀ। ਤੇ ਗਾਹਾਂ ਨੂੰ ਆਪਾਂ ਜਦੋਂ ਬੱਚਾ ਪਾਇਆ, ਬੱਚਾ ਆਪਾਂ ਪਾਵਾਂਗੇ ਮਿਕਸ ਦੋਨੇ। ਬਹੁਤ ਵਧੀਆ ਨਸਲ ਆ ਇਹ ਬਲੈਕ ਆਸਟਰਲੋਪ, ਖਰਚਾ ਘੱਟ ਆ ਤੇ ਚਮਕ ਵੱਧ ਹੈ ਨਾ, ਨੂਰ ਬਹੁਤ ਹੈ ਇਹਨਾਂ ਤੇ। ਤੁਹਾਨੂੰ ਮੈਂ ਮੁਰਗਾ ਦਿਖਾਉਣਾ ਆਪਣਾ।